ਸਾਰੇ ਕਾਦੀਆਂ ਦੇ ਵੋਟਰਸ ਦਾ ਮੈਂ ਬਹੁਤ ਹੀ ਸ਼ੁਕਰਾਨਾ ਕਰਨਾ ਚਾਹੁੰਦਾ, ਜਿਨ੍ਹਾਂ ਨੇ ਹੁਣੇ ਹੀ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਦੇ ਵਿੱਚ ਪਾਰਟੀ ਦੀ ਪਿੱਠ ਥਾਪੀ ਹੈ ਤੇ ਮੇਰੇ ਤੇ ਇੱਕ ਵਾਰ ਫੇਰ ਵਿਸ਼ਵਾਸ ਜਤਾਇਆ। ਮੈਂ ਸਾਰੇ ਆਪਣੇ ਵੀਰਾਂ ਦਾ ਧਿਆਨ ਇਸ ਵੱਲੇ ਲੈ ਕੇ ਆਉਣਾ ਚਾਹੁੰਦਾ ਕਿ ਆਪ ਸਰਕਾਰ ਨੇ ਹਰ ਤਰੀਕਾ ਇਸਤੇਮਾਲ ਕੀਤਾ ਕਾਂਗਰਸ ਨੂੰ ਖਰਾਬ ਕਰਨ ਦਾ। ਸਾਰਿਆਂ ਨੂੰ ਪਹਿਲੇ ਤੇ ਕਾਦੀਆਂ ਦੇ ਵੋਟਰਸ ਮੈਂ ਦੱਸਣਾ ਚਾਹਾਂਗਾ ਕਿ ਦੋ ਇਹਦੇ ਵਿੱਚ ਬੀਡੀਓ ਬਲਾਕਸ ਨੇ ਜਿੱਥੇ ਇਲੈਕਸ਼ਨਾਂ ਹੋ ਰਹੀਆਂ ਸੀ, ਇੱਕ ਸੀ ਕਾਹਨੂੰਵਾਨ ਤੇ ਇੱਕ ਹੈ ਧਾਰੀਵਾਲ। ਕਾਹਨੂੰਵਾਨ ਦੇ ਵਿੱਚ ਪੰਦਰਾਂ ਸੰਮਤੀਆਂ ਸੀ। ਪਹਿਲੇ ਦਿਨ ਹੀ ਆਪ ਦੇ ਕੈਂਡੀਡੇਟਾਂ ਨੇ ਤੇ ਆਪ ਦੇ ਲੀਡਰਾਂ ਨੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਨਾਲ ਰਲ ਕੇ ਦੋ ਕੈਂਡੀਡੇਟ ਮੇਰੇ ਜਿਹੜੇ ਸੀ ਸਾਡੀ ਨੁਮਾਇੰਦਗੀਆਂ ਰੱਦ ਕਰ ਦਿੱਤੀਆਂ, ਤੇਰਾਂ ਰਹਿ ਗਏ। ਤੇ ਮੈਂ ਖੁਸ਼ਖਬਰੀ ਦੱਸਣਾ ਚਾਹੁੰਦਾ, ਗੁਰੂ ਮਹਾਰਾਜ ਸਾਹਿਬ ਨੇ ਅਪਾਰ ਕਿਰਪਾ ਕੀਤੀ, ਇਹਨਾਂ ਦੀ ਹਰ ਕੋਸ਼ਿਸ਼ ਦੇ ਬਾਵਜੂਦ ਵੀ ਤੇਰਾਂ ਵਿੱਚੋਂ ਅਸੀਂ ਦਸ ਜਿੱਤ ਲਏ। ਇੱਕ ਹੋਰ ਤੁਗਲਵਾਲਾ ਅਸੀਂ ਜਿੱਤੀ ਸੀ, ਅਠਾਈ ਵੋਟਾਂ ਤੇ ਅਸੀਂ ਲੀਡ ਕਰ ਰਹੇ ਸੀ, ਰਾਤ ਦੇ ਦੋ ਢਾਈ ਵੱਜ ਚੁੱਕੇ ਸੀ। ਜਦੋਂ ਇਹਨਾਂ ਨੇ ਰੀਕਾਊਂਟ ਇਹਨਾਂ ਨੇ ਕਿਹਾ ਕਿ ਅਸੀਂ ਫੇਰ ਤੋਂ ਕਰਨੀ ਹੈ, ਸਾਡੇ ਲੋਕ ਜਿਹੜੇ ਨੇ ਉੱਥੋਂ ਵਾਕਆਊਟ ਕਰ ਗਏ ਇਸ ਗੱਲ ਦੇ ਵਿੱਚ ਕਿ ਤੁਸੀਂ ਦੋ ਵਾਰ ਹੋਰ ਪਹਿਲੇ ਕਰ ਚੁੱਕੇ ਹੋ, ਤੀਜੀ ਵਾਰ ਅਸੀਂ ਰੀਕਾਊਂਟ ਅਲਾਉ ਨਹੀਂ ਕਰਨੀ। ਉਸ ਦੇ ਬਾਵਜੂਦ ਉਹ ਵਾਕਆਊਟ ਕਰ ਗਏ, ਇਹਨਾਂ ਨੇ ਬਾਈਆਂ ਵੋਟਾਂ ਤੇ ਸਾਡਾ ਬੰਦਾ ਹਰਾਤਾ। ਸੋ ਉਸ ਤੇਰਾਂ ਦੇ ਵਿੱਚੋਂ ਅਸੀਂ ਗਿਆਰਾਂ ਜਿੱਤ ਚੁੱਕੇ ਸੀ। ਦੋਨੋਂ ਜ਼ਿਲ੍ਹਾ ਪ੍ਰੀਸ਼ਦ ਦੀਆਂ ਜਿਹੜੀਆਂ ਸੀਟਾਂ ਹੈ ਨੇ, ਤੁਗਲਵਾਲਾ ਤੇ ਕਾਹਨੂੰਵਾਨ, ਉਹਦੇ ਵਿੱਚ ਇੱਕ ਤੋਂ ਪੂਨਮ ਕੁਮਾਰੀ ਤੁਗਲਵਾਲੇ, ਇੱਕ ਤੋਂ ਸਾ ਭੁਪਿੰਦਰ ਸਿੰਘ ਕਾਹਨੂੰਵਾਨ ਤੋਂ, ਦੋਨੋਂ ਸ਼ਾਨੋ ਸ਼ੌਕਤ ਦੇ ਨਾਲ ਤੁਹਾਡੇ ਆਸ਼ੀਰਵਾਦ ਦੇ ਨਾਲ ਜ਼ਿਲ੍ਹਾ ਪ੍ਰੀਸ਼ਦ ਵੀ ਜਿੱਤੀਆਂ ਨੇ ਤੇ ਤੇਰਾਂ ਵਿੱਚੋਂ ਸਮਝ ਲਓ ਸਾਫ਼ ਤੌਰ ਤੇ ਗਿਆਰਾਂ ਅਸੀਂ ਸੰਮਤੀਆਂ ਵੀ ਜਿੱਤੀਆਂ। ਦੂਜੇ ਪਾਸੇ ਧਾਰੀਵਾਲ ਦੀ ਜਿਹੜੀ ਸੰਮਤੀ ਹੈ ਉਹਦੇ ਵਿੱਚ ਸਤਾਰਾਂ ਬਲਾਕ ਸੰਮਤੀਆਂ ਸੀ, ਨੌ ਬੰਦੇ ਇਹਨਾਂ ਦੇ ਬੀਡੀਪੀਓ ਨੇ, ਜਿਹੜਾ ਧਾਰੀਵਾਲ ਵਾਲਾ ਬੀਡੀਪੀਓ ਹੈ ਉਹਦੇ ਤੇ ਪ੍ਰੈਸ਼ਰ ਪਾਇਆ ਆਪ ਦੇ ਕੈਂਡੀਡੇਟਾਂ ਨੇ, ਉਹਨੇ ਸਤਾਰਾਂ ਦੇ ਵਿੱਚੋਂ ਨੌ ਦੇ ਕਾਗਜ਼ ਹੀ ਰੱਦ ਕਰ ਦਿੱਤੇ ਤੇ ਅੱਠ ਬਾਕੀ ਰਹਿਣ ਦਿੱਤੀਆਂ। ਉਹਨਾਂ ਅੱਠਾਂ ਦੇ ਵਿੱਚੋਂ ਅਸੀਂ ਛੇ ਜਿੱਤ ਗਏ। ਤੇ ਜਿਹੜਾ ਸਾਡਾ ਜ਼ਿਲ੍ਹਾ ਪ੍ਰੀਸ਼ਦ ਦਾ ਕੈਂਡੀਡੇਟ ਸੀ, ਜ਼ਿਲ੍ਹਾ ਪ੍ਰੀਸ਼ਦ ਦੇ ਕੈਂਡੀਡੇਟ ਦੇ ਵਿੱਚ ਅਕਾਲੀ ਦਲ ਤੇ ਆਪ ਰਲ ਕੇ ਲੜੀ। ਆਪ ਵਾਲੇ ਕੈਂਡੀਡੇਟ ਦੇ ਖਿਲਾਫ ਅਕਾਲੀ ਦਲ ਨੇ ਵਿਡਰਾਅ ਕਰ ਲਿਆ, ਵੋਟਾਂ ਇਕੱਠੇ ਹੋ ਕੇ ਰਲਾ ਕੇ ਥੋੜ੍ਹੀ ਜਿਹੀਆਂ ਵੋਟਾਂ ਦੇ ਬਾਵਜੂਦ ਕਿ ਜਿਹੜਾ ਕੈਂਡੀਡੇਟ ਸੀ ਆਪ ਵਾਲਿਆਂ ਦਾ, ਉਹਨੇ ਆਪਣੇ ਪਿੰਡ ਦੇ ਵਿੱਚ ਪੁਲਿਸ ਐਡਮਿਨਿਸਟ੍ਰੇਸ਼ਨ ਦੀ ਮਦਦ ਲੈ ਕੇ ਚਾਰ ਬੂਥਾਂ ਤੇ ਕਬਜ਼ਾ ਕਰਕੇ ਆਪਣੇ ਪਿੰਡ ਤੋਂ ਹੀ ਇੱਕ ਬਾਰਾਂ ਤੇਰਾਂ ਸੌ ਵੋਟ ਦੀ ਲੀਡ ਲੈ ਲਈ, ਜਿਹਦੇ ਨਾਲ ਸਾਡਾ ਕੈਂਡੀਡੇਟ ਚੰਦ ਵੋਟਾਂ ਤੇ ਸਾਡਾ ਕੈਂਡੀਡੇਟ ਹਾਰੇਗਾ। ਬਟ ਮੈਂ ਸਮਝਦਾ ਉਹ ਵੀ ਤੁਸੀਂ ਜਿਤਾਇਆ। ਇਹ ਬਹੁਤ ਵੱਡੀ ਜਿੱਤ ਕਾਂਗਰਸ ਦੀ ਹੋਈ ਹੈ, ਬਹੁਤ ਵੱਡੀ ਜਿੱਤ ਸਾਡੇ ਵਰਕਰਸ ਦੀ ਹੋਈ ਹੈ, ਸਾਡੀ ਟੀਮ ਦੀ ਹੋਈ ਹੈ। ਤੇ ਮੈਂ ਸਾਰਿਆਂ ਨੂੰ ਇਸ ਗੱਲ ਦਾ ਯਕੀਨ ਦਿਵਾਉਣਾ ਚਾਹੁੰਦਾ, ਦੋ ਹਜ਼ਾਰ ਸਤਾਈ ਤੁਹਾਡਾ ਗੁਰੂ ਮਹਾਰਾਜ ਸਾਹਿਬ ਨੇ ਅਪਾਰ ਕਿਰਪਾ ਕਰਨੀ ਹੈ। ਜਿਨ੍ਹਾਂ ਅਫਸਰਾਂ ਨੇ ਇਸ ਇਲੈਕਸ਼ਨ ਨੂੰ ਟਿਕਾਊ ਬਣਾਉਣ ਦੀ ਕੋਸ਼ਿਸ਼ ਕੀਤੀ, ਇਹ ਲੋਕਾਂ ਦੇ ਫਤਵੇ ਨੂੰ ਰੱਦ ਕਰਨ ਦੀ ਕੋਸ਼ਿਸ਼ ਕੀਤੀ, ਉਹਨਾਂ ਅਫਸਰਾਂ ਤੇ ਤੇ ਵੀ ਅਸੀਂ ਕਾਰਵਾਈ ਜ਼ਰੂਰ ਕਰਾਂਗੇ। ਮੈਂ ਤੁਹਾਨੂੰ ਯਕੀਨ ਦਿਵਾਉਣਾ ਚਾਹੁੰਦਾ ਤੇ ਤੁਹਾਨੂੰ ਵੀ ਬੇਨਤੀ ਕਰਨਾ ਚਾਹੁੰਦਾ, ਇੱਕ ਸਾਲ ਸਾਡਾ ਰਹਿ ਗਿਆ, ਉਹ ਸਾਲ ਦੇ ਵਿੱਚ ਇਕੱਠੇ ਹੋਵੋ। ਤੁਸੀਂ ਵੇਖਿਆ ਨਾਪਾਕ ਇਰਾਦਾ ਜਿਹੜਾ ਅਕਾਲੀ ਦਲ ਤੇ ਆਪ ਇੱਥੇ ਰਲ ਕੇ ਸਾਰੇ ਹਲਕੇ 'ਚ ਲੜੇ ਆ, ਇਹਦੇ ਵਿੱਚ ਬਿਲਕੁਲ ਅਕਾਲੀ ਦਲ ਦਾ ਸੁਫਰਾ ਸਾਫ਼ ਹੋ ਗਿਆ। ਆਪ ਜਿਹੜੀ ਹੈ ਬਿਲਕੁਲ ਮਸਾਂ ਹੀ ਇਹਦਾ ਸਾਹ ਨਿਕਲਿਆ, ਉਹਦੇ ਵਿੱਚ ਵੀ ਅਸੀਂ ਦੋਨੋਂ ਸੰਮਤੀਆਂ ਤੇ ਇਹਨਾਂ ਨੂੰ ਹਰਾਇਆ। ਆਂਦੇ ਟਾਈਮ ਵਿੱਚ ਵੀ ਅਸੀਂ ਕਾਮਯਾਬ ਹੋਵਾਂਗੇ। ਦ੍ਰਿੜਤਾ ਨਾਲ ਆਪਾਂ ਤਗੜੇ ਹੋ ਕੇ ਤੁਰੇ ਰਹੀਏ। ਬਹੁਤ ਬਹੁਤ ਤੁਹਾਡਾ ਮੈਂ ਸ਼ੁਕਰਾਨਾ ਕਰਨਾ ਚਾਹੁੰਦਾ। ਚੰਦ ਹੀ ਦਿਨਾਂ ਦੇ ਵਿੱਚ ਅਸੀਂ ਸਾਰੇ ਦੇ ਸਾਰੇ ਕੈਂਡੀਡੇਟਸ ਇਕੱਠੇ ਕਰਾਂਗੇ, ਆਪਣੇ ਕਾਹਨੂੰਵਾਨ ਬਲਾਕ ਸੰਮਤੀ ਦੇ ਚੇਅਰਮੈਨ ਦਾ ਫੈਸਲਾ ਕਰਾਂਗੇ ਅਸੀਂ ਕਿਹਨੂੰ ਬਣਾਉਣਾ, ਤੇ ਬਾਕੀ ਜਗ੍ਹਾ ਤੇ ਵੀ ਅਸੀਂ ਤਗੜੇ ਹੋ ਕੇ ਮਜ਼ਬੂਤੀ ਵਾਸਤੇ ਕੰਮ ਕਰਾਂਗੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਤੁਹਾਡੀ ਸਾਰਿਆਂ ਦੀ ਮਿਹਰਬਾਨੀ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ।